ਦੋ ਅਲਫਾਜ਼ਾਂ ਦੀ ਆ ਜ਼ਿੰਦਗੀ, ਦੋ ਅੱਖਰਾਂ ਦੀ, ਇੱਕ ਕਾਸ਼ ਤੇ ਦੂਜਾ ਆਸ।
ਕਾਸ਼ ਅਕਸਰ ਆਪਾਂ ਯੂਜ਼ ਕਰਦੇ ਹਾਂ ਆਪਣੀ ਲਾਈਫ ਦੇ ਵਿੱਚ। ਕਾਸ਼ ਐਦਾਂ ਹੁੰਦਾ, ਕਾਸ਼ ਐਦਾਂ ਹੁੰਦਾ, ਕਾਸ਼ ਮੇਰੇ ਵੀ ਬੱਚੇ ਹੁੰਦੇ, ਕਾਸ਼ ਮੇਰੇ ਵੀ ਮੁੰਡਾ ਹੁੰਦਾ, ਜਾਂ ਕਾਸ਼ ਮੇਰੇ ਵੀ ਕੁੜੀ ਹੁੰਦੀ, ਜਾਂ ਕਾਸ਼ ਮੈਂ ਵੀ ਅਮੀਰ ਹੁੰਦਾ, ਮੇਰੇ ਕੋਲ ਵੀ ਆਹ ਹੁੰਦਾ। ਆਪਾਂ ਕਾਸ਼ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ। ਤੇ ਦੂਜਾ ਆਸ, ਆਸਾਂ ਬਹੁਤ ਲਾਈਆਂ ਹੁੰਦੀਆਂ ਆਪਾਂ, ਮੇਰੇ ਬੱਚੇ ਤਕੜੇ ਹੋਊਗੇ, ਮੇਰਾ ਖਿਆਲ ਰੱਖੂਗੇ, ਬਿਮਾਰੀ ਠਮਾਰੀ ਦੇ ਵਿੱਚ ਮੇਰੇ ਨਾਲ ਰਹੂਗੇ, ਮੇਰੀ ਘਰ ਵਾਲੀ ਆ ਜਾਂ ਮੇਰਾ ਘਰ ਵਾਲਾ ਆ, ਅੰਤ ਸਵਾਸਾਂ ਤੱਕ ਅਸੀਂ ਇੱਕ ਦੂਜੇ ਦੇ ਗਲ ਲੱਗ ਕੇ ਜੀਵਾਂਗੇ। ਆਸਾਂ ਹੁੰਦੀਆਂ ਬੰਦੇ ਦੀਆਂ। ਮੈਂ ਬਹੁਤ ਵੱਡਾ ਘਰ ਲੈਣਾ, ਇਹ ਆਸ ਆ ਮੇਰੀ, ਖੁਆਇਸ਼ ਆ, ਡਿਜ਼ਾਇਰਸ ਬਹੁਤ ਸਾਡੀਆਂ, ਪਰ ਨਾ ਆਸਾਂ ਪੂਰੀਆਂ ਹੁੰਦੀਆਂ ਤੇ ਨਾ ਕਾਸ਼ ਕਦੀ ਪੂਰਾ ਹੁੰਦਾ ਸਾਡੀ ਜ਼ਿੰਦਗੀ 'ਚ। ਤੇ ਵਿੱਚ ਵਿਚਾਲੇ ਆਪਾਂ ਰਹਿ ਜਾਂਦੇ ਹਾਂ। ਤੇ ਕਿਉਂ ਨਾ ਵਿੱਚ ਵਿਚਾਲੇ ਦੀ ਜ਼ਿੰਦਗੀ ਨੂੰ ਜੀਏ। ਜਿੱਦਾਂ ਜ਼ਿੰਦਗੀ ਜੀਣ ਨੂੰ ਮਨ ਕਰਦਾ, ਤੁਹਾਡਾ ਦਿਲ ਕਰਦਾ, ਉਦਾਂ ਜੀਓ। ਫੋਰਸ ਨਾ ਕਰੋ ਆਪਣੇ ਆਪ ਨੂੰ ਜਾਂ ਦਬਾਅ ਵਿੱਚ ਆ ਕੇ ਜ਼ਿੰਦਗੀ ਨੂੰ ਜੀ ਰਹੇ ਹਾਂ। ਜ਼ਿੰਦਗੀ ਜੀਣ ਲਈ ਆ, ਖੁਸ਼ੀ ਦੇ ਨਾਲ ਜੀਏ, ਜਿੰਨੀ ਕੁ ਵੀ ਹੈਗੀ ਆ ਰੱਜ ਕੇ ਜੀਏ। ਨਾ ਕਾਸ਼ ਪੂਰਾ ਹੋਣਾ, ਨਾ ਆਸ ਪੂਰੀ ਹੋਣੀ ਆ। ਸੋ ਇਸ ਕਰਕੇ ਵਿੱਚ ਵਿਚਾਲੇ ਦਾ ਸਮਾਂ ਜਿਹੜਾ ਆਪਾਂ ਬਿਨਾਂ ਮਤਲਬ ਤੋਂ ਖਰਾਬ ਕਰ ਲੈਂਦੇ ਹਾਂ। ਜੀਣਾ ਵਿਚਾਲੇ ਦਾ ਸਮਾਂ ਆ, ਉਹ ਹੈਗਾ ਪ੍ਰੈਜ਼ੈਂਟ। ਆਪਾਂ ਫਿਊਚਰ ਤੇ ਪਾਸਟ ਵਿੱਚ ਹੀ ਰਹੀ ਜਾਂਦੇ ਹਾਂ। ਰੱਬ ਰਾਖਾ।